ਇੰਨੇ ਸਾਲ ਕਿਉਂ ਲਾਤੇ ਪੰਜਾਬ ਵਾਪਸ ਆਉਂਦੇ ਹੋ?
ਮੇਰੀ ਗਲਤੀ ਨਹੀਂ ਹੈ, ਨਾ ਮੈਂ ਕਹਿੰਦਾ ਪੰਜਾਬ ਦੀ ਗਲਤੀ ਹੈ। ਮੈਂ ਤਾਂ ਹਮੇਸ਼ਾ ਤਾਂ ਪੰਜਾਬ 'ਚ ਸੀ, ਪੰਜਾਬ 'ਚ ਜੰਮਿਆ ਸੀ, ਹੁਣ ਵੀ ਪੰਜਾਬ ਦਾ, ਬਾਹਰ ਗਿਆ ਸੀ ਕੰਮ ਕਰਨ ਵਾਸਤੇ, ਹੁਣ ਵੀ ਕੰਮ ਕਰਦਾ, ਬਿਲੋਂਗ ਤਾਂ ਇੱਥੋਂ ਹੀ ਕਰਦਾ, ਹਾਂ ਤਾਂ ਇੱਥੋਂ ਦਾ ਹੀ, ਪਰ ਪੰਜਾਬੀ ਫਿਲਮਾਂ ਵਾਲਿਆਂ ਨੇ 35 ਸਾਲ ਲਾਤੇ ਮੇਰੇ ਤੱਕ ਪਹੁੰਚਣ ਲਈ।
ਆਪਣੀ ਧਰਤੀ ਤੇ ਆ ਕੇ ਕਿਵੇਂ ਮਹਿਸੂਸ ਹੁੰਦਾ ਹੈ ਸਰ?
ਯਾਰ, ਹੁਣ ਇਸ ਤਰ੍ਹਾਂ ਹੈ ਕਿ ਘਰ ਤਾਂ ਘਰ ਹੀ ਹੁੰਦਾ ਹੈ ਨਾ, ਤੁਸੀਂ ਭਾਵੇਂ ਕਿਤੇ ਵੀ ਨਿਕਲ ਜਾਓ, ਪਰ ਉਹ ਜਿਹੜੀ ਖੁਸ਼ਬੂ ਹੈ, ਉਹ ਜਿਹੜੀ ਫੀਲਿੰਗ ਹੈ, ਉਹ ਅਪਣੱਤਵ ਦੀ ਜਿਹੜੀ ਫੀਲਿੰਗ ਹੈ, ਮਤਲਬ ਜਿਵੇਂ you own ਦਿਸ, ਇਹ ਤੁਹਾਡੀ ਹੈ, ਉਹ ਫੀਲਿੰਗ ਤਾਂ ਆਉਂਦੀ ਹੈ ਜਦੋਂ ਕਦੀ ਵੀ ਤੁਸੀਂ ਪੰਜਾਬ ਚ ਆਉਂਦੇ ਹੋ।
ਤੁਹਾਡੀ ਤੜਪ ਕੀ ਹੈ?
ਪਹੁੰਚਣ ਦੀ।
ਮੰਜ਼ਿਲ ਤੇ?
ਮੰਜ਼ਿਲ ਤੇ।
ਤੇ ਮੰਜ਼ਿਲ?
ਮੈਨੂੰ 18 ਸਾਲ ਦੇ ਮੁੰਡੇ ਨੂੰ ਮੈਂ ਜਦੋਂ ਕਿਹਾ ਮੈਂ ਐਕਟਰ ਬਣਨਾ, ਮੇਰੀ ਮਾਂ ਰੋਣ ਲੱਗ ਪਈ ਕਿ ਇਹ ਤਾਂ ਮੁੰਡਾ ਕਹਿੰਦਾ ਮੈਂ ਭੱਜ ਜਾਣਾ ਬੰਬੇ। ਮੇਰੇ ਫਾਦਰ ਨੇ ਮੈਨੂੰ ਪਿੱਠ ਤੇ ਕਹਿੰਦੇ, ਕਮਾਲ ਕਰਤਾ ਮੇਰੇ ਮੁੰਡੇ ਨੇ। I am so proud of my son.
Sir, ਇੱਕ ਕਹਾਵਤ ਹੈ ਨਾ ਕਿ behind successful man there is a woman. ਇਹ ਕਿਉਂ?
In my case it's my father.
It's a father. ਮੈਂ ਇਹੀ ਕਹਿ ਰਿਹਾ ਸੀ ਕਿ ਮੇਰੀ ਜ਼ਿੰਦਗੀ 'ਚ ਜਿੱਥੇ ਵੀ ਮੈਂ ਅੱਜ ਤੱਕ ਪਹੁੰਚਿਆ, ਮੇਰੇ ਫਾਦਰ ਦਾ ਬਹੁਤ ਵੱਡਾ ਹੱਥ ਹੈ।
ਜੀ।
ਤੇ ਮੈਨੂੰ ਲੱਗਦਾ ਕਿ ਫਾਦਰਸ ਬੜੇ ਅੰਡਰਰੇਟਡ ਹੁੰਦੇ ਆ।
ਕਿਤੇ ਨਾ ਕਿਤੇ ਤੁਸੀਂ ਠੀਕ ਕਹਿ ਰਹੇ ਹੋ।
ਤੁਸੀਂ ਵੀ ਇਹ ਮਹਿਸੂਸ ਕਰਦੇ ਹੋ ਬੀਇੰਗ ਅ ਫਾਦਰ?
ਮੇਰੇ ਕੇਸ ਤਾਂ ਦੇਖੋ ਜੀ, ਮੇਰੇ ਕੇਸ ਤਾਂ 100% ਹੈ। ਉਹ ਜਿਹੜਾ ਉਹਨਾਂ ਨੇ ਤਾਲੀਮ ਮੈਨੂੰ ਦਿੱਤੀ, ਮੈਂ ਅੱਗੇ ਆਪਣੇ ਤਿੰਨ ਬੱਚਿਆਂ ਦੇ ਅੱਗੇ ਰੱਖ ਦਿੱਤੀ। ਮੈਂ ਉਹਨਾਂ ਨੂੰ ਕਿਹਾ, ਬੇਟਾ, ਜੋ ਕਰਨਾ ਕਰੋ, ਮੈਂ ਤੁਹਾਡੇ ਨਾਲ, whatever you want to do. ਜਿਵੇਂ Shahid is a self made man, ਉਹਨੇ ਆਪ ਕੀ ਹੱਥ ਹੋਏਗਾ ਮੇਰਾ?
ਤੁਹਾਡਾ ਹੱਥ ਨਹੀਂ ਹੈ ਸਰ ਉਹਦੇ 'ਚ?
ਜੀਨਸ ਹੋਣਗੇ ਜ਼ਿਆਦਾ ਜ਼ਿਆਦਾ ਮੇਰੇ, ਬਾਕੀ ਉਹਨੇ ਆਪਣੀ ਮਿਹਨਤ ਕੀਤੀ ਹੈ, ਆਪਣੀ ਮਿਹਨਤ ਕਰਕੇ ਪਹੁੰਚਿਆ ਜਿੱਥੇ ਪਹੁੰਚਿਆ ਉਹ, and I am very proud of it. Do it.
ਹੰਕਾਰ ਆਇਆ ਸਰ ਕਦੇ ਜ਼ਿੰਦਗੀ 'ਚ?
ਹੰਕਾਰ ਤਾਂ ਰਹਿੰਦਾ ਹੀ ਹੈ ਯਾਰ, ਹਰੇਕ ਬੰਦਾ ਈਗੋਇਸਟਿਕ ਤਾਂ ਹੁੰਦਾ ਹੀ ਹੈ ਥੋੜਾ ਜਿਹਾ।
ਰਹਿੰਦਾ ਹੈ? ਤੁਸੀਂ ਹੈਗੇ ਹੋ?
ਜੇ ਮੈਂ ਕਹਾਂਗਾ ਨਹੀਂ ਤਾਂ ਝੂਠ ਬੋਲਾਂਗਾ, ਕਿਉਂਕਿ ਥੋੜਾ ਬਹੁਤ ਤਾਂ ਹਰੇਕ 'ਚ ਰਹਿੰਦਾ ਹੈ।
ਸਟਾਰਡਮ 'ਚ ਕਈ ਵਾਰੀ ਤੁਸੀਂ ਰੱਬ ਨੂੰ ਬੰਦਾ ਟੱਬ ਦੱਸਣ ਲੱਗਦਾ ਹੈ, ਬੜੇ ਆਰਟਿਸਟਾਂ ਤੇ ਉਹ ਦੌਰ ਆਉਂਦਾ ਹੈ ਕਿ ਉਹ ਧੌਣ ਉੱਤੇ ਰਹਿੰਦੀ ਹੈ, ਐਵੇਂ ਥੱਲੇ ਦੇਖਦੇ ਹੀ ਨਹੀਂ ਹੈ ਕਦੇ।
ਮੈਂ ਤਾਂ ਘਬਰਾ ਗਿਆ ਸੀ, ਮੇਥੋਂ ਹੈਂਡਲ ਹੀ ਨਹੀਂ ਹੋਇਆ।
ਸਟਾਰਡਮ ਨਹੀਂ ਹੈਂਡਲ ਹੋ ਰਹੀ।
ਮੇਰੇ ਕੋਲੋਂ ਨਹੀਂ ਹੈਂਡਲ ਹੋਇਆ। ਉਹ ਸੀਗਾ ਇੱਕ ਸਾਲ ਵਾਸਤੇ ਸਿਰਫ, 6 ਮੰਥਸ ਟੂ 1 year, ਜਦੋਂ ਉਹ ਚੱਲ ਰਿਹਾ ਸੀ ਸੀਰੀਅਲ ਉਸ ਵੇਲੇ। It was mad. ਮੈਂ ਕਿਤੇ ਵੀ ਜਾਂਦਾ ਸੀ, ਉੱਥੇ ਕਰਾਊਡ ਇਕੱਠਾ ਹੋ ਜਾਂਦਾ ਸੀ ਇੱਕਦਮ। ਆਪਾਂ ਨੂੰ ਤਾਂ ਐਕਟਿੰਗ ਦਾ ਕੰਮ ਥੋੜਾ ਬਹੁਤ ਮਾਲਕ ਨੇ ਸਿਖਾਤਾ, ਉਹ ਕਰ ਲਈਦਾ ਤੇ ਉਹਦੇ 'ਚ ਰੋਟੀ ਪਾਣੀ ਚੱਲ ਜਾਂਦਾ। ਆਪਾਂ I lead a good middle class life in Bombay.
Middle class life.
Middle class life in Bombay, yes, by Bombay standards I lead a middle class life in Bombay. ਨਜ਼ਰੀਆ ਕੀ ਹੈ ਕਿ ਮੈਨੂੰ ਉਹ ਚਾਹੀਦਾ ਹੀ ਨਹੀਂ ਸੀ ਜਿਹੜਾ ਉਹਨਾਂ ਨੂੰ ਚਾਹੀਦਾ ਸੀ, ਹੈ ਨਾ? ਜੋ ਮੈਨੂੰ ਚਾਹੀਦਾ ਸੀ ਉਹ ਪਰਮਾਤਮਾ ਨੇ ਮੈਨੂੰ ਦੇ ਦਿੱਤਾ। ਮੈਨੂੰ 6 ਫਲੈਟ ਔਰ 12 ਗੱਡੀਆਂ ਚਾਹੀਦੀਆਂ ਹੀ ਨਹੀਂ ਸੀ ਕਦੀ, ਕਦੀ ਵੀ ਨਹੀਂ ਸੀ ਚਾਹੀਦੀਆਂ। ਮਾਲਕ ਦੀ ਬੜੀ ਬਖਸ਼ਿਸ਼ ਹੈ, ਕਦੀ ਵੀ ਨਹੀਂ ਸੀ ਚਾਹੀਦੀਆਂ। ਜਿੰਨੀਆਂ ਚਾਹੀਦੀਆਂ ਸੀ ਉਨੀਆਂ ਦੇ ਦਿੱਤੀਆਂ।
ਇਕੱਠਾ ਨਹੀਂ ਕੀਤਾ, ਭੱਜੇ ਨਹੀਂ।
ਨਹੀਂ, ਭੱਜੇ ਨਹੀਂ। ਜੋ ਕੁਝ ਬੈਠੇ ਬਿਠਾਏ ਆਂਦਾ ਰਿਹਾ, ਆਂਦਾ ਰਿਹਾ, ਔਰ ਜੋ ਆਣਾ ਉਹ ਆਈ ਜਾਣਾ, ਇਹ ਵੀ ਮਹਿਸੂਸ ਕੀਤਾ। ਕਰਮਚੰਦ ਮੈਂ ਐਕਚੁਅਲੀ ਪੈਸੇ ਵਾਸਤੇ ਕੀਤਾ ਸੀ। ਮੇਰੇ ਬੈਂਕ 'ਚ ਪੈਸੇ ਹੀ ਨਹੀਂ ਸੀ ਤੇ ਮੈਂ ਕਿਹਾ ਕੁਛ ਤਾਂ ਪੈਸਾ ਆਏਗਾ ਯਾਰ, ਰੋਟੀ ਪਾਣੀ ਤਾਂ ਚੱਲੇਗਾ, ਬੰਬੇ 'ਚ ਆਏ ਹਾਂ ਰਹਿਣ ਵਾਸਤੇ। ਉਹ ਸੁਪਰ ਹਿੱਟ ਹੋ ਗਿਆ। ਮੈਨੂੰ ਥੋੜ੍ਹੇ ਪਤਾ ਸੀ ਸੁਪਰ ਹਿੱਟ ਹੋਣਾ, ਆਪਾਂ ਤਾਂ ਥੋੜ੍ਹਾ ਰੋਟੀ ਪਾਣੀ ਚਲਾਉਣ ਵਾਸਤੇ ਕੀਤਾ ਸੀ। ਇਸ ਤਰ੍ਹਾਂ ਹੀ ਹੋਰ ਵੀ ਕਈ ਕੰਮ ਐਸੇ ਨੇ ਜਿਹੜੇ ਤੁਸੀਂ ਸਿਰਫ ਪਿਓਰਲੀ ਆਰਟਿਸਟਿਕ ਲੈਵਲ ਦੇ ਉੱਤੇ ਕੀਤੇ, ਉਹ ਗਾਇਬ ਹੀ ਹੋ ਗਏ।
ਰਾਵੀ ਦੇ ਕੰਢੇ ਇਸ ਪਰਿਵਾਰ ਨਾਲ ਵਾਪਰਿਆ ਕੀ ਹੈ?
ਜਿਵੇਂ ਦਰਿਆ ਰਾਵੀ ਜਿਹੜਾ ਉਹ ਆਪਣੀ ਰਸਤੇ ਤਲਾਸ਼ਦਾ ਹੈ, ਕੁਝ ਮੁਸ਼ਕਿਲਾਂ ਤੋਂ ਵੀ ਗੁਜ਼ਰਦਾ ਹੈ, ਇਸ ਤਰ੍ਹਾਂ ਇਹ ਪਰਿਵਾਰ ਵੀ ਕੁਝ ਮੁਸ਼ਕਿਲਾਂ ਤੋਂ ਗੁਜ਼ਰਦਾ ਹੈ, ਫਿਰ ਇੱਕ ਰਾਹ ਦਿਖਦਾ ਹੈ, ਉਸ ਤੇ ਤੁਰਨਾ ਸ਼ੁਰੂ ਕਰਦਾ ਹੈ।